KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਬਿਰਧ ਆਸ਼ਰਮ ਝਲੂਰ ਰੋਡ ਬਰਨਾਲਾ ਵਿਖੇ ਰਹਿਣ ਵਾਲੇ 95 ਸਾਲਾ ਬਜ਼ੁਰਗ ਜੋਗਿੰਦਰ ਸਿੰਘ ਅਕਾਲ ਚਲਾਣਾ ਕਰ ਗਏ। ਉਹਨਾਂ ਦਾ ਸੰਸਕਾਰ ਬਿਰਧ ਆਸ਼ਰਮ ਦੇ ਮੁੱਖ ਸੇਵਾਦਾਰ ਬਾਬਾ ਗੁਰਪ੍ਰੀਤ ਸਿੰਘ ਅਤੇ ਪ੍ਰਬੰਧ ਕਮੇਟੀ ਵੱਲੋਂ ਗੁਰ ਮਰਿਆਦਾ ਅਤੇ ਸਿੱਖੀ ਰਹੁ ਰੀਤਾਂ ਮੁਤਾਬਕ ਰਾਮ ਬਾਗ ਬਰਨਾਲਾ ਵਿਖੇ ਕੀਤਾ ਗਿਆ। ਬਾਬਾ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ, ਸਾਡੇ ਬਿਰਧ ਆਸ਼ਰਮ ਵਿੱਚ ਕਾਫੀ ਬਜ਼ੁਰਗ ਰਹਿੰਦੇ ਹਨ, ਜਿਨ੍ਹਾਂ ਦੀ ਸੇਵਾ ਅਤੇ ਸੰਭਾਲ ਸਾਡੇ ਵੱਲੋਂ ਕੀਤੀ ਜਾਂਦੀ ਹੈ। ਜੋਗਿੰਦਰ ਸਿੰਘ ਜੀ ਸਾਡੇ ਕੋਲ ਕੁਝ ਸਮੇਂ ਤੋਂ ਰਹੇ ਸਨ ਅਤੇ ਅਚਾਨਕ ਇਹ ਚਲਾਣਾ ਕਰ ਗਏ। ਉਹਨਾਂ ਦੀ ਵੱਡੀ ਉਮਰ ਹੋਣ ਕਰਕੇ ਉਹਨਾਂ ਦਾ ਵਿਵਾਨ ਗੁਬਾਰਿਆਂ ਨਾਲ ਸਜਾਇਆ ਗਿਆ ਅਤੇ ਬਿਰਧ ਆਸ਼ਰਮ ਤੋਂ ਰਾਮ ਬਾਗ ਤੱਕ ਵੈਰਾਗਮਈ ਸ਼ਬਦਾਂ ਨਾਲ ਉਹਨਾਂ ਦੀ ਅਰਥੀ ਲਿਜਾਈ ਗਈ, ਜਿਸ ਵਿੱਚ ਬਜ਼ੁਰਗ ਬਾਬੇ ਜੋਗਿੰਦਰ ਸਿੰਘ ਦੇ ਪਰਿਵਾਰ ਤੋਂ ਇਲਾਵਾ ਹੋਰ ਸਿੱਖ ਵੀ ਹਾਜ਼ਰ ਸਨ। ਬਾਬਾ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਸਾਡਾ ਫਰਜ਼ ਹੈ ਕਿ ਬਜ਼ੁਰਗਾਂ ਦੀ ਸੇਵਾ ਅਤੇ ਸੰਭਾਲ ਹਮੇਸ਼ਾ ਕੀਤੀ ਜਾਵੇ। ਬਜ਼ੁਰਗਾਂ ਦੀ ਸੇਵਾ ਸਿਰਫ ਧਰਮ ਦੀ ਲੋੜ ਨਹੀਂ, ਸਗੋਂ ਮਨੁੱਖਤਾ ਦੀ ਮਿਸਾਲ ਵੀ ਹੈ। ਸਾਡਾ ਆਸ਼ਰਮ ਬੇਘਰ ਬਜ਼ੁਰਗਾਂ ਲਈ ਸਹਾਰਾ ਹੈ ਅਤੇ ਹਰ ਬਜ਼ੁਰਗ ਨੂੰ ਸਨਮਾਨ ਅਤੇ ਪਿਆਰ ਮਿਲਣਾ ਚਾਹੀਦਾ ਹੈ। ਇਹ ਸੇਵਾ ਸਿਰਫ ਤਤਕਾਲੀ ਲਾਭ ਲਈ ਨਹੀਂ, ਸਗੋਂ ਮਨੁੱਖਤਾ ਦੀ ਸਿੱਖਿਆ ਲਈ ਹੈ। ਜੋਗਿੰਦਰ ਸਿੰਘ ਜੀ ਦੇ ਸੰਸਕਾਰ ਨੇ ਸੰਗਤ ਅਤੇ ਆਸ਼ਰਮ ਦੇ ਸਾਰੇ ਸੇਵਾਦਾਰਾਂ ਨੂੰ ਗਹਿਰਾ ਪ੍ਰਭਾਵ ਦਿੱਤਾ ਅਤੇ ਬਜ਼ੁਰਗਾਂ ਦੀ ਸੇਵਾ ਅਤੇ ਸਤਿਕਾਰ ਦੇ ਮਹੱਤਵ ਨੂੰ ਦੁਬਾਰਾ ਸਾਬਤ ਕੀਤਾ।
ਸੋ ਬੇਅੰਤ ਸੰਗਤਾਂ ਸੇਵਾ ਕਰਦੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਬਿਰਧ ਆਸ਼ਰਮ ਸੰਘੇੜਾ ਬਾਈਪਾਸ ਤੋਂ ਝਲੂਰ ਰੋਡ ਤੇ ਬਣਿਆ, ਉੱਥੋਂ ਬਾਪੂ ਜੋਗਿੰਦਰ ਸਿੰਘ ਦੀ ਅੰਤਮ ਯਾਤਰਾ ਚੱਲੀ। ਬਾਪੂ ਨੂੰ ਵਿਦਾਇਗੀ ਦੇਣ ਵਾਸਤੇ ਸਮੂਹ ਸੇਵਾਦਾਰ ਅਹੁਦੇਦਾਰ ਬਾਪੂ ਜੀਆਂ ਨੂੰ ਵਿਦਾਇਗੀ ਦੇਣ ਵਾਸਤੇ ਜਾ ਰਹੇ ਨੇ। 95 ਸਾਲ ਦੀ ਉਮਰ ਭੋਗ ਕੇ ਸੰਸਾਰਕ ਯਾਤਰਾ ਪੂਰੀ ਕਰਕੇ ਅੱਜ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਸੰਘੇੜਾ ਤੋਂ ਬਾਈਪਾਸ ਝਲੂਰ ਰੋਡ ਤੇ ਹੋਈ। ਸਾਰੇ ਸੇਵਾਦਾਰਾਂ ਨੇ ਸੇਵਾ ਵੀ ਕੀਤੀ ਤੇ ਅੱਜ ਨਾਲ ਵੀ।
ਵੱਡੇ ਵੱਡੇ ਦੁਨੀਆ ਦੇ ਰਾਜੇ ਖਾਲੀ ਜਾਂਦੇ ਨਾਮ ਤੋਂ ਬਿਨਾਂ। ਵੱਡੇ ਵੱਡੇ ਦੁਨੀਆ ਦੇ ਰਾਜੇ ਖਾਲੀ ਜਾਂਦੇ ਨਾਮ, ਖਾਲੀ ਜਾਂਦੇ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸੋ ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਬਿਰਧ ਆਸ਼ਰਮ ਸੰਘੇੜਾ ਬਾਈਪਾਸ ਤੋਂ ਝਲੂਰ ਰੋਡ ਤੇ ਸਥਾਪਿਤ ਹੈ। ਸੋ ਉੱਥੇ ਪਿਛਲੇ ਦਿਨੀ ਸਾਡੇ ਕੋਲੇ ਬਾਪੂ ਜੋਗਿੰਦਰ ਸਿੰਘ ਬਿਰਧ ਆਸ਼ਰਮ ਦੇ ਵਿੱਚ 5 ਨੰਬਰ ਗਲੀ ਬਰਨਾਲੇ ਤੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਐਮਸੀ ਸਾਹਿਬਾਨ ਦੀ ਸਹਿਮਤੀ ਦੇ ਨਾਲ ਅਸੀਂ ਉੱਥੇ ਲੈ ਕੇ ਗਏ। ਸੋ ਲੰਮਾ ਸਮਾਂ ਸੇਵਾ ਕੀਤੀ ਬਾਪੂ ਜੋਗਿੰਦਰ ਸਿੰਘ ਦੀ।
ਅਵਸਥਾ ਵੱਡੀ ਹੋਣ ਕਰਕੇ, ਕਿਉਂਕਿ ਬਿਰਧ ਅਵਸਥਾ ਸੀ, ਉਮਰ ਵੱਡੀ ਸੀ, ਸੋ ਬਾਪੂ ਜੀ ਅਕਾਲ ਚਲਾਣਾ ਕਰ ਗਏ ਬਾਬਾ ਜੋਗਿੰਦਰ ਸਿੰਘ। ਸੋ ਉਹਨਾਂ ਦੀ ਜਿਹੜੀ ਅੰਤਿਮ ਯਾਤਰਾ ਸੀ, ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਸਮੂਹ ਅਹੁਦੇਦਾਰ ਮੈਂਬਰਾਂ ਦੇ ਸਹਿਯੋਗ ਦੇ ਨਾਲ ਅੱਜ ਉਹਨਾਂ ਦੇ ਪਰਿਵਾਰ ਦੀ ਮੌਜੂਦਗੀ ਦੇ ਵਿੱਚ ਭਾਈ ਗੋਲਡੀ ਸਿੰਘ, ਜੋ ਬਾਪੂ ਜੋਗਿੰਦਰ ਸਿੰਘ ਜੀਆਂ ਦਾ ਜੋ ਬੇਟਾ ਹੈ, ਸਮੁੱਚਾ ਪਰਿਵਾਰ ਉਹਨਾਂ ਦਾ ਨਾਲ ਆਇਆ। ਉਹਨਾਂ ਦੀ ਬੇਟੀ ਵੀ ਆਈ ਹੈ, ਨੂੰਹ ਰਾਣੀ ਵੀ ਆਈ ਹੈ, ਸੋ ਦੋਹਤਾ ਵੀ ਆਇਆ ਨਾਲ। ਸੋ ਸਮੂਹ ਪਰਿਵਾਰ ਆਇਆ ਤੇ ਅੱਜ ਬਿਰਧ ਆਸ਼ਰਮ ਤੋਂ ਅਸੀਂ ਬਾਪੂ ਜੀ ਦਾ ਬਵਾਨ ਅੰਤਿਮ ਯਾਤਰਾ ਰਾਮਬਾਗ ਬਰਨਾਲੇ ਲੈ ਕੇ ਆਏ ਹਾਂ। ਸੋ ਅੱਜ ਸਮੂਹ ਅਹੁਦੇਦਾਰ, ਸਮੂਹ ਸੰਗਤ ਦੀ ਮੌਜੂਦਗੀ ਦੇ ਵਿੱਚ ਬਾਪੂ ਜੋਗਿੰਦਰ ਸਿੰਘ ਜੀ ਨੂੰ ਵਿਦਾਇਗੀ ਦੇ ਰਹੇ ਹਾਂ। ਸੋ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।